ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਧਿਆਨ ਰੱਖਣ ਯੋਗ ਕੁਝ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲਾਂ, ਜੋ ਕਿ ਤੁਹਾਨੂੰ ਸਾਰੀ ਉਮਰ ਬੁੱਢਾ ਨਹੀਂ ਹੋਣ ਦੇਣਗੀਆਂ। ਅਮਰੂਦ ਦੇ ਕੁਝ ਤਾਜ਼ੇ ਪੱਤਿਆਂ ਨੂੰ ਲੈ ਕੇ ਪੀਸ ਲਓ। ਇਸ ਤੋਂ ਬਾਅਦ ਉਹਨਾਂ ਨੂੰ ਪਾਣੀ ਵਿੱਚ ਘੋਲ ਕੇ ਸੇਵਨ ਕਰੋ। ਇਸ ਨਾਲ ਪੇਟ ਦੇ ਦਰਦ ਤੋਂ ਬਹੁਤ ਜ਼ਿਆਦਾ ਰਾਹਤ ਮਿਲੇਗੀ। ਦੋ ਕਲੀਆਂ ਲਸਣ ਦੀਆਂ, ਇੱਕ ਟੁਕੜਾ ਅਦਰਕ ਦਾ, ਥੋੜ੍ਹਾ ਜਿਹਾ ਹਰਾ ਧਨੀਆ, ਤਿੰਨ ਗ੍ਰਾਮ ਕਾਲੀ ਮਿਰਚ, ਪੰਜ ਗ੍ਰਾਮ ਜੀਰਾ ਤੇ ਤਿੰਨ ਗ੍ਰਾਮ ਨਮਕ, ਇਹਨਾਂ ਸਾਰਿਆਂ ਨੂੰ ਪੀਸ ਕੇ ਇੱਕ ਚਟਣੀ ਬਣਾ ਲਓ। ਇਸ ਚਟਣੀ ਦਾ ਪ੍ਰਯੋਗ ਖਾਣਾ ਖਾਂਦੇ ਸਮੇਂ ਕਰੋ, ਤੁਹਾਡੀ ਬਦਹਜ਼ਮੀ ਦੀ ਸਮੱਸਿਆ ਦੂਰ ਹੋ ਜਾਵੇਗੀ। ਘਰ ਵਿੱਚ ਤਿਆਰ ਅਦਰਕ, ਲਸਣ ਤੇ ਹਰੀ ਮਿਰਚ ਦੇ ਪੇਸਟ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਸ ਵਿੱਚ ਇੱਕ ਚਮਚ ਗਰਮ ਤੇਲ ਅਤੇ ਨਮਕ ਮਿਲਾ ਦਿਓ। ਧਨੀਏ ਦੇ ਪੱਤਿਆਂ ਵਿੱਚ ਮੌਜੂਦ ਆਇਰਨ ਖੂਨ ਦੀ ਕਮੀ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ ਅਤੇ ਸਰੀਰ ਨੂੰ ਊਰਜਾ ਪ੍ਰਦਾਨ ਕਰਦਾ ਹੈ। ਰੀਠਿਆਂ ਤੇ ਪਾਣੀ ਨੂੰ ਨੱਕ ਵਿੱਚ ਪਾਉਣ ਨਾਲ ਅੱਧੇ ਸਿਰ ਦਾ ਦਰਦ ਖਤਮ ਹੋ ਜਾਂਦਾ ਹੈ, ਪਰ ਦੋ ਬੂੰਦਾਂ ਤੋਂ ਜ਼ਿਆਦਾ ਇਸ ਦਾ ਇਸਤੇਮਾਲ ਨਾ ਕਰੋ। ਚਾਰ ਪੱਤੇ ਤੁਲਸੀ ਦੇ, ਚਾਰ ਦਾਣੇ ਕਾਲੀ ਮਿਰਚ ਅਤੇ ਦੋ ਲੌਂਗ, ਇਹਨਾਂ ਸਾਰਿਆਂ ਨੂੰ ਪੀਸ ਕੇ ਮੱਥੇ ਉੱਪਰ ਲਗਾਓ ਅਤੇ ਚਟਣੀ ਦੀ ਤਰ੍ਹਾਂ ਚੱਟੋ, ਸਿਰ ਦਰਦ ਖਤਮ ਹੋ ਜਾਵੇਗਾ। ਜੇਕਰ ਗਰਮੀ ਦੀ ਵਜ੍ਹਾ ਨਾਲ ਸਿਰ ਦਰਦ ਹੋ ਰਿਹਾ ਹੋਵੇ ਤਾਂ ਪਾਲਕ ਅਤੇ ਗਾਜਰ ਦਾ ਰਸ ਪੀਓ, ਆਰਾਮ ਮਿਲੇਗਾ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਵੀਹ ਪੱਚੀ ਮਿੰਟਾਂ ਤੱਕ ਖੱਬੇ ਪਾਸੇ ਕਰਵਟ ਲੈ ਕੇ ਆਰਾਮ ਜ਼ਰੂਰ ਕਰੋ। ਜ਼ਿਆਦਾ ਠੰਡਾ ਪਾਣੀ ਪੀਣ ਨਾਲ ਹਾਰਟ ਅਟੈਕ ਹੋਣ ਦਾ ਖਤਰਾ ਵੱਧ ਜਾਂਦਾ ਹੈ, ਇਸ ਲਈ ਕੋਸ਼ਿਸ਼ ਕਰੋ ਕਿ ਮਿੱਟੀ ਦੇ ਬਣੇ ਹੋਏ ਘੜੇ ਦਾ ਪਾਣੀ ਪੀਤਾ ਜਾਵੇ। ਗਰਮੀਆਂ ਵਿੱਚ ਗੰਨੇ ਦਾ ਰਸ ਪੁਦੀਨਾ ਪਾ ਕੇ ਪੀਣ ਨਾਲ ਹਾਜ਼ਮਾ ਬਿਲਕੁਲ ਠੀਕ ਹੋ ਜਾਂਦਾ ਹੈ। ਚਾਹ ਲੀਵਰ ਦੇ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ, ਇਹ ਸਾਡੀ ਭੁੱਖ ਨੂੰ ਵੀ ਖਤਮ ਕਰ ਦਿੰਦੀ ਹੈ। ਜੇਕਰ ਪੇਟ ਵਿੱਚ ਦਰਦ ਦੀ ਸਮੱਸਿਆ ਹੈ ਤਾਂ ਜੀਰਾ ਪੀਸ ਕੇ ਸ਼ਹਿਦ ਦੇ ਨਾਲ ਚੱਟ ਲਓ, ਤੁਰੰਤ ਹੀ ਆਰਾਮ ਮਿਲੇਗਾ। ਲੱਸੀ ਵਿੱਚ ਦੇਸੀ ਗੁੜ ਦੀ ਸ਼ੱਕਰ ਮਿਲਾ ਕੇ ਪੀਣ ਨਾਲ ਪਿਸ਼ਾਬ ਦੀ ਜਲਨ ਖਤਮ ਹੋ ਜਾਂਦੀ ਹੈ। ਇੱਕ ਗਿਲਾਸ ਗੁਣਗੁਣੇ ਪਾਣੀ ਵਿੱਚ ਅੱਧਾ ਨਿੰਬੂ, ਥੋੜ੍ਹਾ ਜਿਹਾ ਕਾਲਾ ਨਮਕ, ਜੀਰਾ ਅਤੇ ਥੋੜ੍ਹੀ ਜਿਹੀ ਹਿੰਗ ਮਿਲਾ ਕੇ ਲੈਣ ਨਾਲ ਗੈਸ ਦੀ ਦਿੱਕਤ ਤੋਂ ਰਾਹਤ ਮਿਲਦੀ ਹੈ। ਗੈਸ ਦੀ ਵਜ੍ਹਾ ਨਾਲ ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਥੋੜ੍ਹੀ ਜਿਹੀ ਅਜਵਾਇਣ ਵਿੱਚ ਹਲਕਾ ਜਿਹਾ ਕਾਲਾ ਨਮਕ ਮਿਲਾ ਕੇ ਹਲਕੇ ਗੁਣਗੁਣੇ ਪਾਣੀ ਦੇ ਨਾਲ ਸੇਵਨ ਕਰੋ, ਥੋੜ੍ਹੀ ਹੀ ਦੇਰ ਵਿੱਚ ਆਰਾਮ ਆਉਣਾ ਸ਼ੁਰੂ ਹੋ ਜਾਵੇਗਾ। ਰਾਤ ਨੂੰ ਧੁੰਨੀ ਵਿੱਚ ਜੈਤੂਨ ਦਾ ਤੇਲ ਪਾ ਕੇ ਸੌਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ ਤੇ ਸਿਹਤ ਵੀ ਠੀਕ ਰਹਿੰਦੀ ਹੈ। ਰੋਜ਼ਾਨਾ ਥੋੜ੍ਹੀ ਦੇਰ ਤੱਕ ਉਂਗਲੀਆਂ ਦੇ ਨਹੁੰਆਂ ਨੂੰ ਆਪਸ ਵਿੱਚ ਰਗੜਨ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ ਅਤੇ ਵਾਲ ਸਮੇਂ ਤੋਂ ਪਹਿਲਾਂ ਸਫੈਦ ਨਹੀਂ ਹੁੰਦੇ। ਬੱਚਿਆਂ ਨੂੰ ਜ਼ਿਆਦਾ ਦੇਰ ਤੱਕ ਮੋਬਾਇਲ ਦਾ ਇਸਤੇਮਾਲ ਨਾ ਕਰਨ ਦਿਓ। ਇਸ ਤਰ੍ਹਾਂ ਕਰਨ ਨਾਲ ਛੋਟੇ ਬੱਚਿਆਂ ਦਾ ਦਿਮਾਗ ਤੇ ਨਜ਼ਰ ਕਮਜ਼ੋਰ ਹੋ ਜਾਂਦੇ ਹਨ। ਜੇਕਰ ਮੱਸਿਆਂ ਦੀ ਸਮੱਸਿਆ ਹੋਵੇ ਤਾਂ ਐਲੋਵੇਰਾ ਜੈਲ ਦੀ ਮੱਸਿਆਂ ਉੱਪਰ ਸਮਾ ਮਸਾਜ ਕਰੋ, ਮੱਸੇ ਹੌਲੀ-ਹੌਲੀ ਖਤਮ ਹੋਣ ਲੱਗ ਜਾਣਗੇ। ਦਿਲ ਦੇ ਰੋਗੀਆਂ ਲਈ ਕਰੇਲਾ ਡਰਿੰਕ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਹ ਖੂਨ ਨੂੰ ਸਾਫ਼ ਕਰਨ ਵਿੱਚ ਮਦਦ ਕਰਦਾ ਹੈ, ਜਿਸ ਕਾਰਨ ਦਿਲ ਦੀਆਂ ਬਿਮਾਰੀਆਂ ਹੋਣ ਦੀ ਸੰਭਾਵਨਾ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਗਰਮ ਕਰ ਲਓ। ਇਸ ਤੋਂ ਬਾਅਦ ਉਸ ਪਾਣੀ ਵਿੱਚ ਕੱਪੜਾ ਭਿਉਂ ਕੇ ਲਗਭਗ ਦਸ ਮਿੰਟਾਂ ਤੱਕ ਉਸ ਪਾਣੀ ਦੀ ਟਕੋਰ ਕਰੋ, ਗੋਡਿਆਂ ਦੇ ਦਰਦ ਤੋਂ ਰਾਹਤ ਮਿਲੇਗੀ। ਜੇਕਰ ਤੁਹਾਡੇ ਸਰੀਰ ਦਾ ਕੋਈ ਹਿੱਸਾ ਸੁੰਨ ਹੋ ਜਾਂਦਾ ਹੋਵੇ ਤਾਂ ਤੁਸੀਂ ਪਪੀਤੇ ਦੇ ਬੀਜਾਂ ਨੂੰ ਪੀਸ ਕੇ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਸੁੰਨ ਵਾਲੀ ਜਗ੍ਹਾ 'ਤੇ ਹੌਲੀ-ਹੌਲੀ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਨਾਲ ਸੁੰਨਾਪਣ ਹੌਲੀ-ਹੌਲੀ ਖਤਮ ਹੋਣ ਲੱਗ ਜਾਵੇਗਾ। ਖਾਣੇ ਵਿੱਚ ਲਸਣ ਅਤੇ ਖੀਰੇ ਦਾ ਇਸਤੇਮਾਲ ਲਗਾਤਾਰ ਦੋ ਮਹੀਨਿਆਂ ਤੱਕ ਕਰਨ ਨਾਲ ਗੋਡਿਆਂ ਦਾ ਦਰਦ ਠੀਕ ਹੋਣ ਲੱਗ ਜਾਂਦਾ ਹੈ। ਛੋਲਿਆਂ ਦੀ ਦਾਲ ਨੂੰ ਪੀਸ ਕੇ ਆਪਣੇ ਚਿਹਰੇ ਉੱਪਰ ਲੇਪ ਲਗਾ ਲਓ, ਕਦੇ ਵੀ ਦਾਣੇ ਨਹੀਂ ਨਿਕਲਣਗੇ। ਪਾਲਕ ਨਾਲ ਸਾਹ ਦੀ ਨਲੀ ਅਤੇ ਫੇਫੜਿਆਂ ਦੀ ਖਰਾਸ਼ ਦੂਰ ਹੋ ਜਾਂਦੀ ਹੈ ਅਤੇ ਇਹ ਬਲਗਮ ਨੂੰ ਪਤਲਾ ਕਰਕੇ ਖਤਮ ਕਰਨ ਵਿੱਚ ਵੀ ਮਦਦ ਕਰਦਾ ਹੈ। ਪਿਆਜ਼ ਵਿਚਲੇ ਫੌਲਾਦ ਦਾ ਇਸਤੇਮਾਲ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ ਅਤੇ ਤਾਜ਼ਾ ਖੂਨ ਪੈਦਾ ਕਰਦਾ ਹੈ। ਅਕਸਰ ਹੀ ਸੋ ਜੋ ਪੌਦੇ ਮੁਰਝਾ ਜਾਂਦੇ ਹਨ ਜਾਂ ਫਿਰ ਸੁੱਕ ਜਾਂਦੇ ਹਨ, ਉਹਨਾਂ ਦੀਆਂ ਜੜ੍ਹਾਂ ਵਿੱਚ ਦਹੀਂ ਦੀ ਲੱਸੀ ਪਾਓ। ਇਸ ਤਰ੍ਹਾਂ ਕਰਨ ਨਾਲ ਪੌਦਾ ਇੱਕ ਵਾਰ ਫਿਰ ਹਰਿਆ ਭਰਿਆ ਹੋ ਜਾਵੇਗਾ। ਰਾਤ ਦੇ ਸਮੇਂ ਦੁੱਧ ਵਿੱਚ ਚਾਰ ਤੋਂ ਪੰਜ ਮੁਨੱਕੇ ਪਾ ਕੇ ਸੇਵਨ ਕਰਨ ਨਾਲ ਕਬਜ਼ ਦੀ ਦਿੱਕਤ ਦੂਰ ਹੋ ਜਾਂਦੀ ਹੈ। ਖਾਣਾ ਖਾਣ ਤੋਂ ਬਾਅਦ ਇੱਕ ਗਲਾਸ ਪਪੀਤੇ ਦਾ ਰਸ ਪੀਣ ਨਾਲ ਕਬਜ਼ ਦੀ ਦਿੱਕਤ ਬਿਲਕੁਲ ਖਤਮ ਹੋ ਜਾਂਦੀ ਹੈ। ਆਂਵਲੇ ਦਾ ਚੂਰਨ ਸਵੇਰੇ ਸ਼ਾਮ ਪੰਜ ਪੰਜ ਗ੍ਰਾਮ ਦੀ ਮਾਤਰਾ ਵਿੱਚ ਗਰਮ ਪਾਣੀ ਨਾਲ ਲਓ, ਮੂੰਹ ਦੇ ਛਾਲੇ ਬਿਲਕੁਲ ਠੀਕ ਹੋ ਜਾਣਗੇ। ਲਸਣ ਦਾ ਤੇਲ ਕੰਨ ਵਿੱਚ ਪਾਉਣ ਨਾਲ ਕੰਨ ਦਾ ਦਰਦ ਤੁਰੰਤ ਦੂਰ ਹੋ ਜਾਂਦਾ ਹੈ। ਜ਼ਿਆਦਾ ਮਿਰਚ ਮਸਾਲੇ ਖਾਣ ਨਾਲ ਬਹੁਤ ਜਲਦੀ ਤੁਹਾਨੂੰ ਐਲਰਜੀ ਵਰਗੀਆਂ ਸਮੱਸਿਆਵਾਂ ਘੇਰ ਲੈਂਦੀਆਂ ਹਨ। ਗੰਨੇ ਦੇ ਰਸ ਵਿੱਚ ਅੱਠ ਤੋਂ ਦਸ ਬੂੰਦ ਪਿਆਜ਼ ਦਾ ਰਸ ਮਿਲਾ ਕੇ ਨੱਕ ਅਤੇ ਮੱਥੇ ਉੱਪਰ ਹੌਲੀ-ਹੌਲੀ ਮਲਣ ਨਾਲ ਨੱਕ ਵਿੱਚੋਂ ਖੂਨ ਆਉਣਾ ਬੰਦ ਹੋ ਜਾਂਦਾ ਹੈ। ਸਵੇਰੇ ਖਾਲੀ ਪੇਟ ਦੁੱਧ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਪੀਣ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ ਅਤੇ ਚਿਹਰੇ ਉੱਪਰ ਚਮਕ ਆ ਜਾਂਦੀ ਹੈ। ਔਰਤਾਂ ਵਿੱਚ ਜੇਕਰ ਖੂਨ ਦੀ ਕਮੀ ਹੋਵੇ ਤਾਂ ਰਾਤ ਨੂੰ ਤਿੰਨ ਖਜੂਰਾਂ ਪਾਣੀ ਵਿੱਚ ਭਿਉਂ ਦਿਓ ਅਤੇ ਅਗਲੇ ਦਿਨ ਸਵੇਰੇ ਖਾਲੀ ਪੇਟ ਇਹ ਪਾਣੀ ਪੀ ਲਓ ਅਤੇ ਖਜੂਰਾਂ ਵੀ ਖਾ ਲਓ, ਖੂਨ ਦੀ ਕਮੀ ਦੂਰ ਹੋ ਜਾਵੇਗੀ। ਦੁੱਧ ਦੇ ਨਾਲ ਖਜੂਰ ਖਾਣ ਨਾਲ ਭੁੱਲਣ ਦੀ ਬਿਮਾਰੀ ਹੌਲੀ-ਹੌਲੀ ਠੀਕ ਹੋ ਜਾਂਦੀ ਹੈ। ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਨਾਲ ਇਨਸਾਨ ਦੇ ਚਿਹਰੇ 'ਤੇ ਚਮਕ ਬਰਕਰਾਰ ਰਹਿੰਦੀ ਹੈ ਅਤੇ ਜਲਦੀ ਬੁਢਾਪਾ ਨੇੜੇ ਨਹੀਂ ਆਉਂਦਾ। ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਬਰਫ਼ ਅਤੇ ਅੱਧਾ ਨਿੰਬੂ ਨਿਚੋੜ ਕੇ।
ਪੀਣ ਨਾਲ ਉਲਟੀ ਆਉਣਾ ਰੁਕ ਜਾਂਦੀ ਹੈ। ਰਾਤ ਨੂੰ ਚਾਰ ਚਮਚੇ ਦੇਸੀ ਘਿਓ ਵਿੱਚ ਇੱਕ ਰੱਤੀ ਕੇਸਰ ਮਿਲਾ ਕੇ ਸੇਵਨ ਕਰਨ ਨਾਲ ਕਬਜ਼ ਦੀ ਦਿੱਕਤ ਬਿਲਕੁਲ ਖਤਮ ਹੋ ਜਾਂਦੀ ਹੈ। ਜੇਕਰ ਤੁਹਾਡੀ ਨਕਸੀਰ ਫੁੱਟ ਗਈ ਹੋਵੇ ਤਾਂ ਅੰਬ ਦੀ ਗਿਟਕ ਨੂੰ ਪੀਸ ਕੇ ਉਸ ਦਾ ਰਸ ਕੱਢ ਲਓ। ਇਸ ਤੋਂ ਬਾਅਦ ਇਸ ਦੇ ਰਸ ਨੂੰ ਬੂੰਦ-ਬੂੰਦ ਕਰਕੇ ਨੱਕ ਵਿੱਚ ਟਪਕਾਓ, ਇਸ ਨਾਲ ਖੂਨ ਵਹਿਣਾ ਬੰਦ ਹੋ ਜਾਵੇਗਾ। ਦੰਦਾਂ ਦੇ ਦਰਦ ਵਿੱਚ ਇਲਾਇਚੀ ਵਾਲੀ ਚਾਹ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਗਈ ਹੈ। ਇਸ ਲਈ ਜੇਕਰ ਦੰਦਾਂ ਵਿੱਚ ਦਰਦ ਦੀ ਸਮੱਸਿਆ ਹੋਵੇ ਤਾਂ ਇਲਾਇਚੀ ਵਾਲੀ ਚਾਹ ਦਾ ਸੇਵਨ ਜ਼ਰੂਰ ਕਰੋ। ਪਾਣੀ ਘੱਟ ਪੀਣ ਵਾਲੇ ਇਨਸਾਨ ਦੇ ਗੁਰਦੇ ਜਲਦੀ ਹੀ ਖਰਾਬ ਹੋ ਜਾਂਦੇ ਹਨ। ਮੂਲੀ ਦੇ ਰਸ ਵਿੱਚ ਸ਼ੱਕਰ ਮਿਲਾ ਕੇ ਪੀਣ ਨਾਲ ਬਦਹਜ਼ਮੀ ਦੀ ਦਿੱਕਤ ਬਿਲਕੁਲ ਖਤਮ ਹੋ ਜਾਂਦੀ ਹੈ। ਡਾਇਰੀਆ ਦੀ ਸਮੱਸਿਆ ਹੋਣ ਕਰਕੇ ਟਮਾਟਰ ਨਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਦਸਤ ਜਾਂ ਡਾਇਰੀਆ ਦੇ ਦੌਰਾਨ ਜ਼ਿਆਦਾ ਟਮਾਟਰ ਖਾਣ ਨਾਲ ਤੁਹਾਡੀ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਟਮਾਟਰ ਵਿੱਚ ਇੱਕ ਸਾਲਮੋਨੇਲਾ ਨਾਮ ਦਾ ਬੈਕਟੀਰੀਆ ਪਾਇਆ ਜਾਂਦਾ ਹੈ, ਜੋ ਕਿ ਡਾਇਰੀਆ ਦੀ ਸਮੱਸਿਆ ਨੂੰ ਵਧਾਉਣ ਦਾ ਕੰਮ ਕਰਦਾ ਹੈ। ਜੇਕਰ ਤੁਹਾਨੂੰ ਵੀ ਡਾਇਰੀਆ ਦੀ ਸਮੱਸਿਆ ਹੈ ਤਾਂ ਤੁਸੀਂ ਇਸ ਦੇ ਠੀਕ ਹੋਣ ਤੱਕ ਟਮਾਟਰ ਦਾ ਸੇਵਨ ਬਿਲਕੁਲ ਵੀ ਨਾ ਕਰੋ। ਤਾੜੀ ਵਜਾਉਣ ਨਾਲ ਤੁਹਾਡੇ ਵਾਲਾਂ ਦੀ ਗਰੋਥ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਵਾਲ ਲੰਬੇ ਹੋਣੇ ਸ਼ੁਰੂ ਹੋ ਜਾਂਦੇ ਹਨ ਅਤੇ ਝੜਨੇ ਵੀ ਬਿਲਕੁਲ ਬੰਦ ਹੋ ਜਾਣਗੇ। ਸਵੇਰੇ ਉੱਠਦੇ ਸਮੇਂ ਆਪਣਾ ਸਭ ਤੋਂ ਜ਼ਿਆਦਾ ਕੰਮ ਕਰਨ ਵਾਲਾ ਪੈਰ ਹੀ ਪਹਿਲਾਂ ਧਰਤੀ 'ਤੇ ਲਗਾਓ। ਉਦਾਹਰਨ ਦੇ ਲਈ ਜੇਕਰ ਤੁਸੀਂ ਸੱਜੇ ਹੱਥ ਨਾਲ ਜ਼ਿਆਦਾ ਕੰਮ ਕਰਦੇ ਹੋ ਤਾਂ ਸੱਜਾ ਪੈਰ ਧਰਤੀ 'ਤੇ ਪਹਿਲਾਂ ਲਗਾਇਆ ਜਾਵੇ। ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਆਲੂ ਦੀ ਸਬਜ਼ੀ ਬਿਲਕੁਲ ਵੀ ਨਾ ਖਾਓ। ਜਿਵੇਂ ਕਿ ਤੁਸੀਂ ਘਰ ਵਿੱਚ ਦੇਖਿਆ ਹੀ ਹੋਵੇਗਾ ਕਿ ਆਲੂ ਗੋਭੀ ਬਣਦੀ ਹੈ ਤਾਂ ਆਲੂ ਮਟਰ ਬਣਦੇ ਹਨ ਜਾਂ ਫਿਰ ਕਈ ਵਾਰ ਆਲੂ ਪਿਆਜ਼ ਵੀ ਬਣਦੇ ਹਨ। ਪਰ ਤੁਹਾਨੂੰ ਆਲੂ ਦੀ ਸਬਜ਼ੀ ਚਾਹੇ ਉਹ ਕਿਸੇ ਵੀ ਚੀਜ਼ ਨਾਲ ਕਿਉਂ ਨਾ ਹੋ ਬਣੀ ਹੋਵੇ, ਨਹੀਂ ਖਾਣੀ ਚਾਹੀਦੀ, ਕਿਉਂਕਿ ਇਹ ਤੁਹਾਡੇ ਸ਼ੂਗਰ ਲੈਵਲ ਨੂੰ ਬਹੁਤ ਹੱਦ ਤੱਕ ਵਧਾ ਸਕਦੀ ਹੈ। ਬਿਸਤਰੇ ਨੂੰ ਰੋਜ਼ਾਨਾ ਝਾੜ ਕੇ ਸੌਣ ਨਾਲ ਡਰਾਵਣੇ ਸੁਪਨੇ ਕਦੇ ਵੀ ਨਹੀਂ ਆਉਣਗੇ। ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਨੇ ਤਾਂ ਆਲੂ ਬੁਖਾਰੇ ਦਾ ਜੂਸ ਪੀ ਲਿਆ ਕਰੋ, ਛਾਲੇ ਖਤਮ ਹੋ ਜਾਣਗੇ। ਜਿਨ੍ਹਾਂ ਲੋਕਾਂ ਨੂੰ ਬਲਗਮ ਦੀ ਦਿੱਕਤ ਰਹਿੰਦੀ ਹੈ, ਉਹਨਾਂ ਲਈ ਬੈਂਗਣ ਦੀ ਸਬਜ਼ੀ ਖਾਣੀ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਖੂਨ ਦੀ ਕਮੀ ਹੋਣ ਲੱਗੇ ਤਾਂ ਦਾਖਾਂ ਖਾ ਕੇ ਉੱਪਰੋਂ ਦੁੱਧ ਪੀਣ ਨਾਲ ਖੂਨ ਦੀ ਕਮੀ ਹੌਲੀ-ਹੌਲੀ ਦੂਰ ਹੋਣ ਲੱਗਦੀ ਹੈ। ਅਦਰਕ ਦਾ ਰਸ ਚਿਹਰੇ 'ਤੇ ਰਗੜਨ ਨਾਲ ਚਿਹਰੇ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਕਮਜ਼ੋਰ ਅਤੇ ਹਲਕੇ ਵਾਲਾਂ ਨੂੰ ਸੰਘਣਾ ਕਰਨ ਲਈ ਪਿਆਜ਼ ਦੀ ਗੁੱਦ ਕੱਢ ਕੇ ਇਹਨਾਂ ਉੱਪਰ ਲਗਾਓ, ਵਾਲ ਸੰਘਣੇ ਹੋ ਜਾਣਗੇ। ਖਾਣੇ ਤੋਂ ਬਾਅਦ ਇੱਕ ਕੇਲਾ ਖਾ ਲੈਣ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਜਿਨ੍ਹਾਂ ਲੋਕਾਂ ਨੂੰ ਕਿਸੇ ਚੀਜ਼ ਤੋਂ ਐਲਰਜੀ ਹੈ, ਉਹ ਕਦੇ ਵੀ ਲੱਸੀ ਦਾ ਇਸਤੇਮਾਲ ਨਾ ਕਰਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਐਲਰਜੀ ਦੀ ਪ੍ਰੋਬਲਮ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਜੇਕਰ ਤੁਹਾਡਾ ਹੱਥ ਜਲ ਜਾਵੇ ਤਾਂ ਚੂਨੇ ਦੇ ਪਾਣੀ ਵਿੱਚ ਚੀਨੀ ਪਾ ਕੇ ਜਲੀ ਹੋਈ ਜਗ੍ਹਾ 'ਤੇ ਲਗਾਉਣ ਨਾਲ ਆਰਾਮ ਮਿਲਦਾ ਹੈ। ਐਲੋਵੀਰਾ ਦਾ ਪਾਣੀ ਗਰਮ ਕਰਕੇ ਸਿਰ ਉੱਪਰ ਲਗਾਉਣ ਨਾਲ ਸਿਰ ਦਾ ਦਰਦ ਠੀਕ ਹੋ ਜਾਂਦਾ ਹੈ। ਸੌਣ ਤੋਂ ਪਹਿਲਾਂ ਖਜੂਰ ਖਾਣ ਨਾਲ ਬਾਥਰੂਮ ਦੀ ਰੁਕਾਵਟ ਦੂਰ ਹੋ ਜਾਂਦੀ ਹੈ। ਤੇਜ਼ ਪੱਤੀ ਵਾਲੀ ਚਾਹ ਹਾਜ਼ਮੇ ਦੀ ਦਿੱਕਤ ਨੂੰ ਦੂਰ ਕਰਦੀ ਹੈ ਅਤੇ ਇਸ ਨਾਲ ਤੇਜ਼ਾਬ ਬਣਨਾ ਵੀ ਬੰਦ ਹੋ ਜਾਂਦਾ ਹੈ। ਜੇਕਰ ਹਿਚਕੀ ਨਾ ਰੁਕ ਰਹੀ ਹੋਵੇ ਤਾਂ ਕੁਝ ਦੇਰ ਤੱਕ ਨਿੰਮ ਦਾ ਦਾਤਣ ਕਰੋ, ਹਿਚਕੀ ਆਉਣੀ ਬੰਦ ਹੋ ਜਾਵੇਗੀ। ਅਦਰਕ ਪੀਸ ਕੇ ਸਿਰ ਉੱਪਰ ਲਗਾਉਣ ਨਾਲ ਜੂਆਂ ਦਾ ਖਾਤਮਾ ਹੋ ਜਾਂਦਾ ਹੈ। ਰੋਟੀ ਖਾਣ ਤੋਂ ਪਹਿਲਾਂ ਇੱਕ ਇਲਾਇਚੀ ਦਾ ਦਾਣਾ ਚਬਾ ਲਿਆ ਕਰੋ, ਰੋਟੀ ਜਲਦੀ ਹਜ਼ਮ ਹੋ ਜਾਵੇਗੀ। ਜੋ ਔਰਤਾਂ ਮੇਥੀ ਦਾਣਾ ਰੋਜ਼ਾਨਾ ਇਸਤੇਮਾਲ ਕਰਦੀਆਂ ਹਨ, ਉਹ ਕਦੇ ਵੀ ਬੁੱਢੀਆਂ ਨਹੀਂ ਹੁੰਦੀਆਂ। ਛਿੱਕਾਂ ਨਾ ਰੁਕ ਰਹੀਆਂ ਹੋਣ ਤਾਂ ਖੁਸ਼ਕ ਧਨੀਆ ਲੈ ਕੇ ਉਸ ਨੂੰ ਹੱਥਾਂ 'ਤੇ ਮਸਲੋ ਅਤੇ ਇਸ ਤੋਂ ਬਾਅਦ ਸੁੰਘ ਲਓ, ਛਿੱਕਾਂ ਆਉਣੀਆਂ ਤੁਰੰਤ ਬੰਦ ਹੋ ਜਾਣਗੀਆਂ। ਜ਼ਖਮ ਦੀ ਸੋਜ ਨੂੰ ਦੂਰ ਕਰਨ ਲਈ ਇੱਕ ਪਿਆਜ਼ ਜਲਾ ਲਓ ਅਤੇ ਉਸ ਵਿੱਚ ਹਲਦੀ ਮਿਲਾ ਕੇ ਜ਼ਖਮਾਂ ਉੱਪਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਜ਼ਖਮ ਜਲਦੀ ਭਰ ਜਾਵੇਗਾ। ਲਸਣ ਵਾਲੀ ਚਾਹ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਦੂਰ ਹੋ ਜਾਂਦੀਆਂ ਹਨ। ਜੇਕਰ ਤੁਹਾਡੇ ਪੈਰ ਵਿੱਚ ਮੋਚ ਆ ਜਾਵੇ, ਉਸ ਦੀ ਜਗ੍ਹਾ 'ਤੇ ਬਰਫ਼ ਰਗੜੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਮੋਚ ਤੋਂ ਆਰਾਮ ਮਿਲੇਗਾ। ਵਾਲਾਂ ਵਿੱਚ ਕੱਚੇ ਨਾਰੀਅਲ ਦਾ ਤੇਲ ਲਗਾਉਣ ਨਾਲ ਵਾਲ ਮਜ਼ਬੂਤ ਹੋ ਜਾਂਦੇ ਹਨ। ਗ੍ਰੀਨ ਟੀ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਚਿਹਰੇ ਦੀਆਂ ਛਾਈਆਂ 'ਤੇ ਨਿੰਬੂ ਦਾ ਛਿਲਕਾ ਮਸਲ ਲਓ। ਇਸ ਤਰ੍ਹਾਂ ਲਗਾਤਾਰ ਕਰਨ ਨਾਲ ਚਿਹਰਾ ਹੌਲੀ-ਹੌਲੀ ਸਾਫ਼ ਹੋਣ ਲੱਗ ਜਾਵੇਗਾ। ਗੁਣਗੁਣਾ ਪਾਣੀ ਪੀਣ ਵਾਲੇ ਇਨਸਾਨ ਦੇ ਦਿਲ ਦੇ ਵਾਲ ਕਦੇ ਵੀ ਬੰਦ ਨਹੀਂ ਹੋਣਗੇ। ਦੇਸੀ ਘਿਓ ਗਰਮ ਕਰਕੇ ਚੱਟਣ ਨਾਲ ਸੋਜ ਅਤੇ ਜਿਸਮ ਦਾ ਦਰਦ ਠੀਕ ਹੋ ਜਾਂਦਾ ਹੈ। ਸ਼ਾਮ ਨੂੰ ਚਾਵਲ ਖਾਣ ਵਾਲਿਆਂ ਦੀ ਚਰਬੀ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵੱਧਦੀ ਹੈ। ਬੇਚੈਨੀ ਅਤੇ ਥਕਾਵਟ ਹੋਣ ਲੱਗੇ ਤਾਂ ਅਨਾਰ ਦੇ ਜੂਸ ਵਿੱਚ ਨਿੰਬੂ ਨਿਚੋੜ ਕੇ ਪੀ ਲਿਆ ਕਰੋ। ਪਾਣੀ ਦੇ ਨਾਲ ਅਜਵਾਇਣ ਦਾ ਫੱਕਾ ਮਾਰਨ ਨਾਲ ਪੱਥਰੀ ਟੁੱਟ ਕੇ ਬਾਹਰ ਆ ਜਾਂਦੀ ਹੈ। ਚਿਹਰੇ 'ਤੇ ਝੁਰੜੀਆਂ ਹੋਣ ਜਾਂ ਫਿਰ ਛਾਈਆਂ, ਚਿਹਰੇ 'ਤੇ ਖੀਰਾ ਰਗੜੋਗੇ ਤਾਂ ਕੁਝ ਹੀ ਦਿਨਾਂ ਵਿੱਚ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਵੇਗਾ। ਰੋਜ਼ਾਨਾ ਚਾਰ ਬਦਾਮ ਖਾਣ ਨਾਲ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਨਹੀਂ ਹੋਣਗੀਆਂ। ਦੁੱਧ ਵਿੱਚ ਖਜੂਰ ਮਿਲਾ ਕੇ ਪੀਣ ਨਾਲ ਕੱਦ ਜਲਦੀ ਲੰਬਾ ਹੋਣ ਲੱਗ ਜਾਂਦਾ ਹੈ। ਪਾਣੀ ਵਿੱਚ ਅਦਰਕ ਉਬਾਲ ਕੇ ਸੁਬਾਹ ਸ਼ਾਮ ਪੀਣ ਨਾਲ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ।
ਟਮਾਟਰ ਦਾ ਸੂਪ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਅਤੇ ਛਾਈਆਂ ਗਾਇਬ ਹੋ ਜਾਂਦੀਆਂ ਹਨ। ਸਿਰ ਵਿੱਚ ਅਚਾਨਕ ਦਰਦ ਹੋਣ ਲੱਗੇ ਤਾਂ ਪੁੱਠੇ ਪੈਰੀਂ ਚੱਲਣਾ ਸ਼ੁਰੂ ਕਰ ਦਿਓ, ਹੌਲੀ-ਹੌਲੀ ਦਰਦ ਦੂਰ ਹੋ ਜਾਵੇਗਾ। ਜੇਕਰ ਪੱਥਰੀ ਹੋ ਜਾਵੇ ਤਾਂ ਖੀਰੇ ਦਾ ਰਸ ਪੀ ਲਿਆ ਕਰੋ, ਇਹ ਪੱਥਰੀ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦਾ ਹੈ। ਖਾਣਾ ਖਾਣਾ ਕਦੇ ਵੀ ਨਾ ਛੱਡੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਜਿਸਮ ਫੁੱਲਣ ਲੱਗਦਾ ਹੈ ਅਤੇ ਹਾਜ਼ਮਾ ਵੀ ਠੀਕ ਨਹੀਂ ਰਹਿੰਦਾ। ਸਿਰ ਵਿੱਚ ਦਰਦ ਹੋਣਾ, ਕਮਜ਼ੋਰੀ ਹੋਣਾ ਅਤੇ ਚੱਕਰ ਆਉਣ ਦੀ ਵੱਡੀ ਵਜ੍ਹਾ ਖਾਣਾ ਛੱਡ ਦੇਣਾ ਹੀ ਹੁੰਦਾ ਹੈ।